ਪੂਰੇ ਦੇਸ਼ ਭਰ ਵਿੱਚ ਅੰਤਰਰਾਸ਼ਟਰੀ ਮਹਿਲਾ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਅਸੀਂ ਤੁਹਾਨੂੰ ਕੁਝ ਅਜਿਹੀਆਂ ਔਰਤਾਂ ਦੀ ਕਹਾਣੀ ਦੱਸਾਂਗੇ ਜਿਨ੍ਹਾਂ ਨੇ ਆਪਣੇ ਖੇਤਰ ਵਿੱਚ ਚੰਗੇ ਮੁਕਾਮ ਹਾਸਲ ਕੀਤੇ ਨੇ। ਉਹਨਾਂ ਔਰਤਾਂ ਦੀ ਲਿਸਟ ਬਹੁਤ ਲੰਬੀ ਹੈ, ਪਰ ਤੁਹਾਨੂੰ ਇੱਕ ਅਜਿਹੀ ਡਾਕਟਰ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਅਜਿਹੇ ਲੋਕਾਂ ਦੀ ਸੇਵਾ ਕਰਦੀ ਹੈ ਜਿਨ੍ਹਾਂ ਦੀ ਸੇਵਾ ਕਰਨ ਤੋਂ ਆਮ ਲੋਕ ਕੰਨੀ ਕਤਰਾਉਂਦੇ ਨੇ। ਡਾਕਟਰ ਇੰਦਰਬੀਰ ਕੌਰ ਦੂਸਰਿਆਂ ਲਈ ਮਿਸਾਲ ਬਣੇ ਨੇ, ਪਿੰਗਲਵਾੜਾ ਚਲਾਉਂਦੇ ਨੇ ਤੇ ਪਿੰਗਲਵਾੜੇ ਦੇ ਵਿੱਚ ਬਜ਼ੁਰਗਾਂ ਦੀ ਸੇਵਾ ਕਰਦੇ ਨੇ ਤੇ ਦੂਸਰਿਆਂ ਨੂੰ ਵੀ ਇਹੀ ਸਿੱਖਿਆ ਦਿੰਦੇ ਨੇ ਕਿ ਸਾਨੂੰ ਆਪਣੇ ਮਾਪੇ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਮਾਪੇ ਵੀ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ ਤਾਂ ਜੋ ਸਾਡੇ ਬਜ਼ੁਰਗ ਬੁਢੇਪੇ ਦੇ ਵਿੱਚ ਇਸ ਤਰ੍ਹਾਂ ਨਾ ਰੁਲਣ।
ਅ, ਬੀਬੀ ਜੀ, ਕੀ ਕਹਿਣਾ ਚਾਹੁੰਦੇ ਹੋ? ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਜੇ ਤੁਸੀਂ ਵੀ ਇੱਕ ਮਹਿਲਾ ਹੋ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਨਹੀਂ, ਮਹਿਲਾ ਹੋਣ ਤੇ ਤਾਂ ਮਾਣ ਮਹਿਸੂਸ ਹੁੰਦਾ ਹੀ ਹੈ। ਵਾਹਿਗੁਰੂ ਨੇ ਸਾਨੂੰ ਬੜਾ ਸੋਹਣਾ ਸਰੀਰ ਦਿੱਤਾ, ਦਿਮਾਗ ਦਿੱਤਾ, ਹੱਥ ਪੈਰ ਦਿੱਤੇ ਨੇ ਅਤੇ ਲੇਡੀਜ਼ ਜਿਹੜੀਆਂ ਨੇ ਪਾਲਣਹਾਰ ਨੇ, ਜਨਨੀ ਨੇ, ਪਾਲਣਹਾਰ ਨੇ, ਚੰਗੀ ਸਿੱਖਿਆ ਵੀ ਦੇ ਸਕਦੀਆਂ, ਚੰਗੇ ਅਧਿਆਪਕ ਵੀ ਨੇ। ਤੇ ਇਸ ਕਰਕੇ ਮਾਣ ਹੋਣਾ ਹੋਣਾ ਹੀ ਚਾਹੀਦਾ ਸਾਰਿਆਂ ਨੂੰ।
ਅ, ਤੁਸੀਂ ਪਿੰਗਲਵਾੜੇ ਦੀ ਸਾਰੀ ਦੇਖ ਰੇਖ ਕਰਦੇ ਹੋ, ਭਗਤ ਪੂਰਨ ਸਿੰਘ ਦੀ ਤੁਸੀਂ ਹੱਥੀਂ ਸੇਵਾ ਕੀਤੀ ਹੈ। ਅ, ਕਿੰਨਾ ਅੱਜ ਹਜ਼ਾਰਾਂ ਲੋਕਾਂ ਦੀ ਸੇਵਾ ਕਰਦੇ ਹੋ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਵੇਖੋ, ਸੇਵਾ ਨਾਲ ਸੰਤੁਸ਼ਟੀ ਮਿਲਦੀ ਹੈ ਤੇ ਖੁਸ਼ੀ ਮਿਲਦੀ ਹੈ। ਮਾਣ ਵਾਲੀ ਗੱਲ ਨਹੀਂ ਐਡੀ ਅਸੀਂ ਮਹਿਸੂਸ ਕਰਦੇ। ਸਾਨੂੰ ਜਿਵੇਂ ਫਰਜ਼ ਕਰੋ ਅਸੀਂ ਬਣਾਵਟੀ ਅੰਗ ਲਗਾਉਂਦੇ ਹਾਂ, ਠੀਕ ਹੈ, ਤੇ ਜਿਹੜਾ ਬੰਦਾ ਕੋਈ ਆਇਆ ਸਾਡੇ ਕੋਲ, ਦੋ ਲੱਤਾਂ ਕੱਟੀਆਂ, ਜਦੋਂ ਦੋ ਲੱਤਾਂ ਲੱਗ ਗਈਆਂ ਤੇ ਤੁਸੀਂ ਆਪੇ ਹੀ ਦੇਖੋਗੇ ਆਪਾਂ ਕਿੰਨੀ ਜਿਹੜੀ ਹੈ ਅਧਿਆਤਮਿਕ ਖੁਸ਼ੀ ਮਿਲਦੀ ਹੈ।
ਅ, ਤੁਸੀਂ ਕਿਹਾ ਕਿ ਸੇਵਾ ਕਰਕੇ ਸੰਤੁਸ਼ਟੀ ਮਿਲਦੀ ਹੈ, ਪਰ ਅੱਜ ਸਮਾਜ ਦੇ ਅੰਦਰ ਹਰੇਕ ਉਹਨਾਂ ਲੋਕ ਕਿਉਂ ਨਹੀਂ ਇਸ ਚੀਜ਼ ਤੋਂ ਜਾਣੂ, ਕਿਉਂ ਉਹ ਲੋਕ ਇਸ ਦੀ ਸੇਵਾ?
ਨਹੀਂ, ਤੁਸੀਂ ਹਾਈਲਾਈਟ ਨਹੀਂ ਕਰਦੇ। ਜਿਹੜੇ ਚੰਗੇ ਕੰਮ ਕਰਦੇ ਉਹਨਾਂ ਨੂੰ ਹਾਈਲਾਈਟ ਕਰੋ। ਅੱਜ ਤੋਂ ਬਾਅਦ ਦੇਖੋ ਜਾ ਕੇ ਵੀ ਕਿਹੜੇ ਕਿਹੜੇ ਨੇ ਜਿਹੜੇ ਆਪਣੇ ਮਾਂ ਬਾਪ ਦੀ ਸੇਵਾ ਕਰਦੇ ਆ, ਉਹਨਾਂ ਨੂੰ ਹਾਈਲਾਈਟ ਤਾਂ ਕਰੋ। ਇਹ ਥੋੜ੍ਹਾ ਵੀ ਸਾਰਿਆਂ ਦਾ ਹੀ ਬੇੜਾ ਗਰਕ ਹੋਇਆ, ਸਾਰਿਆਂ ਦਾ ਨਹੀਂ ਬੇੜਾ ਗਰਕ ਹੋਇਆ ਹੋਇਆ। ਚੰਗੇ ਵੀ ਲੋਕ ਹੈਗੇ ਨੇ ਜਿਹੜੇ ਆਪਣੇ ਮਾਂ ਬਾਪ ਦੀ ਬਹੁਤ ਸੇਵਾ ਕਰਦੇ ਆ। ਉਹਨਾਂ ਨੂੰ ਉਹਨਾਂ ਕੋਲ ਜਾਓ, ਉਹਨਾਂ ਨੂੰ ਹਾਈਲਾਈਟ ਕਰੋ ਤਾਂ ਕਿ ਦੂਜੇ ਤੋਂ ਸਿੱਖਿਆ ਲੈਣ।
ਪਰ ਅੱਜ ਕੁਝ ਲੋਕ ਅਜਿਹੇ ਵੀ ਹੈਗੇ ਜਿਹੜੇ ਲੜਕੀਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਨਹੀਂ ਗੇ, ਜਿ- ਜਿਨ੍ਹਾਂ ਦੀ ਇਹ ਅਜਿਹੀ ਸੋਚ ਹੈਗੀ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਨਹੀਂ, ਅੱਸੀ ਨੱਬੇ ਪਰਸੈਂਟ ਤਾਂ ਪੜ੍ਹਾਉਂਦੇ ਆ ਬੱਚਿਆਂ ਨੂੰ, ਚਾਹੁੰਦੇ ਆ ਕਿ ਕੁੜੀਆਂ ਪੜ੍ਹਨ, ਪਰ ਮੈਂ ਦੱਸ ਰਿਹਾ ਵੀ ਬੇੜਾ ਗਰਕ ਹੋਇਆ ਹੈ ਸਿਸਟਮ ਦਾ, ਸਕੂਲਾਂ ਦਾ। ਨਾ ਤਾਂ ਉੱਥੇ ਕੋਈ ਚੱਜ ਦੇ ਕਈ ਕਈ ਕਿਸੇ ਕਿਸੇ ਸਕੂਲ 'ਚ ਪੰਜ ਪ੍ਰਾਇਮਰੀ ਤੇ ਇੱਕੋ ਟੀਚਰ ਹੈ, ਕੀ ਪੜ੍ਹਾਏਗਾ ਫਿਰ ਉਹ? ਫਿਰ ਔਨਲਾਈਨ ਕਰਕੇ ਤਾਂ ਬੇੜਾ ਹੀ ਗਰਕ ਕਰ ਦਿੱਤਾ ਇਹਨਾਂ ਨੇ। ਫਿਰ ਹੰਡਰਡ ਪਰਸੈਂਟ ਐਜੂਕੇਸ਼ਨ ਦਿਖਾਉਣ ਦੇ ਮਾਰੇ ਕਿਸੇ ਨੂੰ ਫੇਲ ਹੀ ਨਹੀਂ ਕਰਨਾ, ਹਰ ਇੱਕ ਨੂੰ ਅਗਲੇ ਜਮਾਤ 'ਤੇ ਚੜ੍ਹਾਈ ਜਾਣਾ, ਹਰ ਇੱਕ ਨੂੰ ਪ੍ਰੈਜ਼ੈਂਟ ਦਿਖਾਉਣਾ ਭਾਵੇਂ ਐਬਸੈਂਟ ਹੋਵੇ। ਇਹ ਗਲਤ, ਜਿਹੜਾ ਜਿਹਦਾ ਬੇਸ ਹੀ ਗਲਤ ਹੋਏਗਾ, ਉੱਥੋਂ ਤੁਸੀਂ ਕੀ ਚੰਗੀ ਚੀਜ਼ ਉਮੀਦ ਕਰ ਸਕਦੇ ਹੋ?
ਪਿੰਗਲਵਾੜਾ ਦੇ ਅੰਦਰ ਹਜ਼ਾਰਾਂ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਮਰੀਜ਼ ਹੋਵੇ।
ਪਿੰਗਲਵਾੜਾ ਪੜ੍ਹਾਉਂਦਾ ਵੀ ਹੈ ਬੱਚਿਆਂ ਨੂੰ, ਇਹ ਨਹੀਂ ਹੈਗਾ ਇਕੱਲਾ ਸਿਰਫ ਬਹਿ ਕੇ ਇਹ ਇਕੱਲੀ ਗਿਆਨ ਵੰਡਣਾ ਵੀ ਇੱਕ ਭਗਤ ਜੀ ਗੁਰੂ ਨਾਨਕ ਪਾਤਸ਼ਾਹ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਕੱਲਾ ਰੋਟੀ ਨਹੀਂ ਵੰਡ ਕੇ ਛਕਣੀ, ਗਿਆਨ ਵੀ ਵੰਡਣਾ ਬਹੁਤ ਜ਼ਰੂਰੀ ਹੈ। ਔਰ ਭਗਤ ਪੂਰਨ ਸਿੰਘ ਨੇ ਬਹੁਤ ਗਿਆਨ ਵੰਡਿਆ। ਹੁਣ ਵੀ ਸਾਡਾ ਫ੍ਰੀ ਲਿਟਰੇਚਰ ਵੰਡਿਆ ਜਾਂਦਾ ਔਰ ਬਹੁਤ ਇਹੋ ਜਿਹਾ ਲਿਟਰੇਚਰ ਹੈ ਜਿਹਨਾਂ ਜਿਹਦੇ ਤੋਂ ਇੰਸਪੀਰੇਸ਼ਨ ਲੈ ਕੇ ਮਹਿਲਾਵਾਂ ਬਹੁਤ ਉੱਚੇ ਪਹੁੰਚ ਸਕਦੀਆਂ ਨੇ। ਜੇਨ ਐਡਮਸ ਦੀ ਕਿਤਾਬ ਲਿਖੀ ਹੈ, ਬਹੁਤ ਕਿਤਾਬਾਂ ਨੇ ਇੰਸਪਾਇਰ ਕਰਨ ਵਾਲੀਆਂ ਜਿਨ੍ਹਾਂ ਨੇ ਸਮਾਜ ਲਈ ਕੰਮ ਕੀਤਾ, ਔਰ ਉਹਨਾਂ ਨੂੰ ਤੁਸੀਂ ਹਾਈਲਾਈਟ ਘੱਟ ਕਰਦੇ ਹੋ। ਅਸੀਂ ਕਿਤਾਬ ਛਾਪੀ ਹੈ ਵਿਲੱਖਣ ਸ਼ਹੀਦਾਂ, ਫਿਰ ਅਸੀਂ ਇਨਕਲਾਬੀ ਯੋਧੇ, ਉਹਦੇ 'ਚ ਔਰਤਾਂ ਦਾ ਵੀ ਨਾਂ ਹੈਗਾ, ਤੇ ਉਹਨਾਂ ਨੂੰ ਕਿਤੇ ਬਚਾਓ ਤਾਂ ਸਹੀ ਕਿਸੇ ਗੱਲ ਤੇ।
ਭਗਤ ਪੂਰਨ ਸਿੰਘ ਦੀ
ਚੰਗੇ ਕੰਮਾਂ ਨੂੰ ਤੁਸੀਂ ਸ਼ੋਅ ਕਰਿਆ ਕਰੋ ਮੀਡੀਆ ਵਾਲੇ, ਤਾਂ ਕਿ ਲੋਕ ਉਹਨਾਂ ਤੋਂ ਇੰਸਪਾਇਰ ਹੋ ਕੇ ਚੰਗੇ ਕੰਮ ਕਰਨ। ਪਰ ਅਸੀਂ ਕਰਦੇ ਕੀ ਹਾਂ, ਜਿਹੜੇ ਮਾੜੇ ਕੰਮ ਨੇ ਉਹਨਾਂ ਨੂੰ ਹਾਈਲਾਈਟ ਕਰਦੇ।
ਭਗਤ ਪੂਰਨ ਸਿੰਘ ਦੀ ਸੋਚ ਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ, ਔਰ ਲੱਗਦਾ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ, ਅੱਜ ਦੀ ਪੀੜ੍ਹੀ ਨੂੰ ਉਹਨਾਂ ਦੀ ਸੋਚ ਨੂੰ ਜਿਹੜਾ ਵਾ ਅੱਗੇ ਲੈ ਕੇ ਜਾਣਾ ਚਾਹੀਦਾ ਉਸ ਚੀਜ਼ ਵੱਲ?
ਬਿਲਕੁਲ, ਉਹਨਾਂ ਦੀ ਸੋਚ ਬਿਨਾਂ ਅਸੀਂ ਸਾਡਾ ਦੇਸ਼ ਦਾ ਬੇੜਾ ਗਰਕ ਹੋ ਜਾਣਾ। ਉਹ ਦੇਸ਼ ਤਾਂ ਬਚੇਗਾ, ਦੇਸ਼ ਦੇ ਲੋਕੀ ਸਦਾਚਾਰ ਜੀਵਨ ਬਤੀਤ ਕਰਨਗੇ, ਕਿਸੇ ਦਾ ਕੋਈ ਹੱਕ ਨਹੀਂ ਮਾਰੇਗਾ, ਸਾਦਾ ਜੀਵਨ ਬਤੀਤ ਕਰਨਗੇ, ਪਿੰਡਾਂ ਦੀਆਂ ਬਣਾਈਆਂ ਚੀਜ਼ਾਂ ਵਰਤਣਗੇ। ਅਸੀਂ ਪਿੰਡਾਂ ਦੀਆਂ ਤਾਂ ਬਿਲਕੁਲ ਬੰਦ ਕਰਤੀਆਂ, ਅਸੀਂ ਤਾਂ ਮਾਲਾਂ 'ਚ ਜਾਂਦੇ ਹਾਂ, ਮਾਲਾਂ 'ਚ ਅਸੀਂ ਜਾ ਕੇ ਕਾਰਪੋਰੇਟ ਨੂੰ ਉਤਸ਼ਾਹ ਦਿੰਦੇ ਹਾਂ। ਇੱਕ ਮਾਲ ਦਸ ਪਿੰਡਾਂ ਦੀ ਬਿਜਲੀ ਖਾਂਦਾ ਅਤੇ ਜਿਹੜੇ ਮਿਡਲ ਕਲਾਸ ਆ ਖਤਮ ਹੋ ਜਾਣੀ ਹੈ, ਦੁਕਾਨਦਾਰ ਖਤਮ ਹੋ ਜਾਣਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ?
ਮੈਂ ਅਪੀਲ ਕਰਨਾ ਚਾਹੁੰਦੀ ਹਾਂ ਵੀ ਔਰਤਾਂ ਨੂੰ ਬਹਾਦਰ ਹੋਣਾ ਚਾਹੀਦਾ, ਆਪਣੇ ਹੱਕਾਂ ਦੀ ਅਤੇ ਫਰਜ਼ਾਂ ਦੀ ਪਛਾਣ ਕਰਨੀ ਚਾਹੀਦੀ ਹੈ। ਇਹ ਨਹੀਂ ਇਕੱਲੇ ਹੱਕਾਂ ਦੀ ਨਹੀਂ, ਫਰਜ਼ਾਂ ਦੀ ਵੀ ਪਛਾਣ। ਔਰਤ 'ਤੇ ਬਹੁਤ ਵੱਡਾ ਫਰਜ਼ ਹੈ ਸਤਿਕਾਰ, ਪਿਆਰ ਵੰਡਣਾ, ਘਰ ਵਿੱਚ ਸਾਰਿਆਂ ਨੂੰ ਬੰਨ੍ਹ ਕੇ ਰੱਖਣਾ, ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ, ਚੰਗੀ ਟੀ ਮਾਂ ਇੱਕ ਚੰਗੀ ਟੀਚਰ ਵੀ ਹੈ। ਉਹ ਇਹ ਜਿਹੜੇ ਸਾਰੇ ਸਾਨੂੰ ਆਪਣੇ ਫਰਜ਼ ਅਤੇ ਆਪਣੇ ਹੱਕ ਪਛਾਣਨੇ ਚਾਹੀਦੇ ਆ ਅਤੇ ਉਹਨਾਂ ਨੂੰ ਠੀਕ ਠੀਕ ਰਸਤੇ ਚੱਲਣਾ ਚਾਹੀਦਾ।